ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਸੂਲਪੁਰ ਨਹਿਰਾਂ ਪਹੁੰਚੇ ਹਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਿਲਕੁਲ ਤਰਨਤਾਰਨ ਦੇ ਨਜ਼ਦੀਕ ਨਾਲ ਲੱਗਦਾ ਪਿੰਡ ਰਸੂਲਪੁਰ ਨਹਿਰਾਂ। ਨਿਸ਼ਾਨ ਦੇ ਕੋਲ ਆਇਆ ਦੋਸਤੋ। ਨਿਸ਼ਾਨ ਵੀਰ ਦਾ ਪਸ਼ੂ ਵਪਾਰ ਦਾ ਕਿੱਤਾ ਤੇ ਪਸ਼ੂ ਦੋਸਤੋ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ ਇਸ ਕਿੱਲੇ ਤੇ। ਅੱਜ ਚਾਰ ਨਗ ਜਿਹੜੇ ਆ ਤੁਹਾਨੂੰ ਆਪਾਂ ਦਿਖਾਵਾਂਗੇ ਪੂਰੀ ਤਸੱਲੀ ਦੇ ਨਾਲ। ਇੱਕ ਸੂਈ ਸਵਾਈ ਮੱਝ, ਇੱਕ ਟੁੱਕੀ ਵਹਿੜ ਦਿਖਾ ਦਾਂਗੇ ਤੇ ਇੱਕ ਤੋਕੜ ਵਹਿੜ ਤੇ ਇੱਕ ਤੋਕੜ ਗੱਭਣ ਨਾਗ ਆ। ਸੋ ਤਿੰਨ ਵਹਿੜਾਂ ਨੇ, ਇੱਕ ਮੱਝ। ਤਰੀਕ ਤੁਸੀਂ ਅੱਜ ਨੋਟ ਕਰ ਲਓ ਇਕੱਤੀ ਜਨਵਰੀ ਤੇ ਕੱਲ ਨੂੰ ਇੱਕ ਫਰਵਰੀ ਨੂੰ ਮਾਰਨਿੰਗ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ। ਸੋ ਸਾਰੇ ਵੀਰ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ, ਪੂਰੀ ਜਾਣਕਾਰੀ ਆਪਾਂ ਲੈ ਕੇ ਦਵਾਂਗੇ ਤੇ ਕੱਲੇ ਕੱਲੇ ਨਗ ਨੂੰ ਖੋਲ ਕੇ ਤੋੜ ਕੇ ਤਸੱਲੀ ਦੇ ਨਾਲ ਦਿਖਾ ਦਾਂਗੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਨਿਸ਼ਾਨ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਕੀ ਹਾਲ ਚਾਲ ਨੇ?
ਵਧੀਆ ਵਧੀਆ ਵੀਰ ਜੀ, ਠੀਕ ਠਾਕ ਜੀ, ਵਧੀਆ, ਕਿਰਪਾ ਬਾਬੇ ਦੀ ਵੀਰ ਜੀ।
ਠੀਕ ਠਾਕ ਆ? ਅੱਜ ਇੱਕ ਟੁੱਕੀ ਆ।
ਹਾਂਜੀ, ਇੱਕ ਵੀਰ ਜੀ, ਇੱਕ ਟੁੱਕੀ ਆ ਵੀਰ ਜੀ।
ਚਲੋ ਵੀ ਆ ਮੱਝ ਵੀ ਸੂਈ ਸੱਜਰੀ ਆ।
ਹਾਂਜੀ, ਇਹ ਮੱਝ ਸੂਈ ਆ, ਪੰਜੀਆਂ ਵੀਹਾਂ ਦਿਨਾਂ ਦੀ ਸੂਈ ਆ, ਮਗਰ ਇਹਦੇ ਕੱਟਾ ਮਰ ਗਿਆ ਵਾ, ਦੁੱਧ ਨੌ ਕਿਲੋ ਹੋਊਗਾ ਇਹਦੇ ਥੱਲੇ।
ਆ ਅੱਛਾ, ਨੌ ਕਿਲੋ ਦੁੱਧ ਹੈਗਾ। ਮਿਲਦੀ ਫਿਰ ਹੁਣ ਕਿਵੇਂ ਆ?
ਹਾਂਜੀ, ਪਹਾੜੇ ਪਹਾੜੇ ਦੇ ਪਹਾੜੇ ਤੇ ਆਪਾਂ ਧਾਰਾਂ ਮਾਰ ਕੇ ਵਿਖਾ ਦੇਣੀ ਆ, ਉਸੇ ਵੇਲੇ ਪਸ਼ਮ ਦੀ ਆ।
ਲਓ ਵੀ ਪਹਾੜੇ ਤੇ ਮਿਲਦੀ ਆ। ਵੀਹਾਂ ਪੰਜੀਆਂ ਕੁ ਦਿਨਾਂ ਦਾ ਦੋਸਤੋ ਸੂਆ, ਵੀਹਾਂ ਪੰਜੀਆਂ ਦਿਨਾਂ ਦੀ ਸੂਈ ਆ ਤੇ ਸੂਇਆਂ ਦੇ ਵਿੱਚ ਆਪਦੀ ਤੁਸੀਂ ਸਮਝ ਵੇਖ ਲਓ ਜੇ ਤੀਜੇ ਕੋ ਮੰਨ ਕੇ ਲਈਏ।
ਤੀਜੇ ਤੀਜੇ ਵੀਰ ਜੀ ਮੰਨ ਕੇ ਲਈ ਆਪਾਂ।
ਲਓ ਵੀ ਤੀਜਾ ਕਿ ਦੋਸਤੋ ਅੱਗੋਂ ਮੰਨ ਕੇ ਖਰੀਦੀ ਆ, ਬਾਕੀ ਅੱਗੇ ਮੇਰਾ ਭਰਾ ਤੁਸੀਂ ਆਪਦੀ ਸਮਝ ਵੇਖ ਲਿਓ।
ਹਾਂ, ਮਿਲਦੀ ਪਹਾੜੇ ਤੇ ਅੱਜ।
ਨੌ ਕਿਲੋ ਦੁੱਧ, ਨੌ ਕਿਲੋ ਧਾਰਾਂ ਦੇ ਥੱਲੇ ਹਾਜ਼ਰ ਆ ਤੇ ਬੱਚਾ ਇਹਦਾ ਐਕਸਪਾਇਰ ਹੋ ਗਿਆ, ਠੀਕ ਆ ਜੀ।
ਹਾਂਜੀ, ਵੀਡੀਓ ਬਣੀ ਹੈਗੀ ਆਪਣੇ ਤੋਂ ਪ੍ਰੋਪਰ ਵੀਰ ਜੀ।
ਅੱਛਾ, ਅੱਗੋਂ ਨਿਸ਼ਾਨ ਬੱਚਾ ਐਕਸਪਾਇਰ ਹੋਇਆ ਇੱਥੇ ਆਣ ਕੇ,
ਹਾਂ, ਨਹੀਂ ਆਪਣੇ ਘਰ ਹੋਇਆ ਵੀਰ ਜੀ, ਆਪਣੇ ਤੋਂ ਆਪ ਵੀਡੀਓ ਬਣੀ ਆ ਨਾ। ਆ ਦੇ
ਠੀਕ ਆ। ਤੇ ਚਵਾਈ ਚ ਵੀ ਚੰਗੀ ਆ।
ਚੰਗੀ ਚੰਗੀ ਵੀਰ ਜੀ, ਆ ਧਾਰਾਂ ਮਾਰ ਕੇ ਵਿਖਾ ਦੇਣੀ, ਉਸੇ ਵੇਲੇ ਪਸ਼ਮਾ ਸੁੱਟਦੀ ਆ।
ਲਓ ਵੀ ਠੀਕ ਆ ਜੀ, ਕੋਈ ਓਹਲਾ ਨਹੀਂ ਰੱਖਦੇ, ਠੀਕ ਆ ਜੀ। ਬਾਕੀ ਵਿੱਚੇ ਆਪਾਂ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਬਣੀ ਥਣੀ ਪੂਰੀ ਆ। ਵੈਸੇ ਹੁਣ ਚਵਾਈ ਦਾ ਸਮਾਂ ਹੋਇਆ ਪਿਆ, ਠੀਕ ਆ ਜੀ, ਇਸ ਕਰਕੇ ਦੱਖ ਜਿਹੜੀ ਹੈ ਥੱਲਿਓਂ ਲੇਵੇ ਲੂਵੇ ਵਾਲੀ ਸਾਈਡ ਤੋਂ ਤੁਹਾਨੂੰ ਪ੍ਰੋਪਰ ਦੇ ਰਹੀ ਆ ਸਿੰਗਲ ਹੱਡੀ ਦੇ ਵਿੱਚ।
ਉਹ ਨਾ ਲੱਗੇ ਆਂਦੀ ਨੀ ਵੀਰ ਜੀ, ਏਦਾਂ ਹੀ ਜਿੱਦਾਂ ਮਰਜ਼ੀ ਬਹਿ ਜਾਵੇ ਥੱਲੇ।
ਇਸੇ ਤਰ੍ਹਾਂ ਬੈਠਣਾ, ਠੀਕ ਆ ਜੀ, ਇਸੇ ਤਰ੍ਹਾਂ ਬੈਠ ਕੇ ਪਸਮਾ ਆਉਂਦੀ ਆ।
ਹਾਂ,
ਪਸਮਾ ਕਰਕੇ ਦੋਸਤੋ ਤੁਸੀਂ ਚਵਾਈ ਕਰ ਲਓਗੇ।
ਪਾਣੀ ਆ ਬਾਲਟੀ ਦੇ।
ਕੋਈ ਕਿਸੇ ਰਕਮ ਦਾ ਭੋਰ ਛਿੱਟਾ ਆਪਾਂ ਤੁਹਾਨੂੰ ਬਿਲਕੁਲ ਕਲੀਅਰ ਕਰ ਦੇਣਾ, ਠੀਕ ਆ ਜੀ, ਜਦੋਂ ਚਵਾਈ ਹੋਈ ਜਾਣੀ ਆ। ਲਓ ਜੀ, ਇਹ ਅਗਲੇ ਥਾਂ ਸੀ, ਇਹ ਮਗਰਲੇ ਕਰੋ ਚੈੱਕ।
ਕੋਈ ਨੀ, ਉਹ ਪਾਣੀ ਆ ਨਾ ਬਾਲਟੀ।
ਬਸ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ
ਇਹਦਾ ਆਪਾਂ ਤਾਂ ਵਿਖਾਈ ਆ, ਪਹਾੜੇ ਤੇ ਹੀ ਮਿਲਦੀ ਆ, ਜਿੰਨੇ ਡੰਗ ਮਰਜ਼ੀ, ਭਾਵੇਂ ਦੋ ਡੰਗ ਚ ਹੋਵੇ ਭਾਵੇਂ ਚਾਰ ਡੰਗ ਚ ਹੋਵੇ, ਮਿਲੂਗੀ ਪਹਾੜੇ ਤੇ ਜੀ।
ਵੀ। ਆਹੋ ਵੀ ਇੱਕ ਪਸਮਾ ਵੀ ਬੜੀ ਛੇਤੀ ਹੋ ਜਾਂਦਾ ਵੀ ਭੈਣ ਭਰਾਵਾਂ ਨੇ ਵੇਖ ਲਿਆ ਵੀ।
ਹਾਂ ਹਾਂਜੀ,
ਇੱਕ ਹੁੰਦਾ ਵੀ ਥੋੜਾ ਲੇਟ ਪਸਮਾ ਹੁੰਦਾ, ਇੱਕ ਹੁੰਦਾ ਵੀ ਉਸੇ ਟਾਈਮ ਹੀ ਪੈਂਤੀ ਮਿੰਟਾਂ ਦੋ ਮਿੰਟਾਂ ਦੇ ਵਿੱਚ ਵਿੱਚ।
ਹਾਂ ਉਸੇ ਵੇਲੇ ਵੀਰ ਜੀ ਪਸਮਾ ਮਾਰਦੀ ਆ, ਦੁੱਧ ਹੋਊ ਨੌ ਕਿਲੋ ਦੇ ਥੱਲੇ ਆਏ ਰਿਹਾ ਮੌਕੇ ਤੇ।
ਠੀਕ ਆ।
ਹਾਂਜੀ,
ਨਿਸ਼ਾਨ ਵੀਰ, ਕੀ ਮੁੱਲ ਕੀ ਰੇਟ ਭਾਅ ਪੜਤਾ
ਉਹਦਾ ਮੁੱਲ ਭਾਵੇਂ ਪੈਂਹਠ ਸੱਤਰ ਜੋ ਮਰਜ਼ੀ ਕਰੀ ਜਾਂਦੇ, ਸੱਠ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਆ? ਸੱਠ ਹਜ਼ਾਰ ਚੋਂ ਕਿੰਨਾ ਕੁ ਮੌਕੇ ਤੇ?
ਹਾਂਜੀ, ਤੁਸੀਂ ਦੱਸ ਦਿਓ ਜੇ ਇੱਕ ਕਸਰ ਹੈਗੀ ਤੇ ਹੁਣੇ ਕੱਢ ਦਿੰਦੇ ਆ।
ਹੈ ਸੱਠ ਹਜ਼ਾਰ ਦੇ ਵਿੱਚੋਂ ਕਰ ਦਈਏ ਮਾਨਤਾਨ। ਇੱਕ ਬੱਚਾ ਨਹੀਂ ਹੈਗਾ, ਬਾਕੀ ਚਲੋ ਮਿੱਠੀ ਮੁੱਠੀ ਆ।
ਬੱਚਾ ਤੇ ਮਿੱਠੀ ਆ ਭਾਜੀ, ਵਧੀਆ ਨੌ ਕਿਲੋ ਦੁੱਧ, ਹੁਣ ਤੁਹਾਨੂੰ ਪਤਾ ਗਾਂ ਗਰਮੀਆਂ ਆਉਂਦੀਆਂ ਵਾ।
ਹਾਂ ਹਾਂ,
ਹਾਂਜੀ, ਤੇ ਵਧੀਆ ਇਹਨੇ ਸੂਆ ਪਿਆ ਦੇਣਾ ਵਾ।
ਕਿੰਨਾ ਵਿੱਚੋਂ ਕਰਦੇ ਮਾਨਤਾਨ? ਦੋ ਕਰਨਾ ਕਿ ਤਿੰਨ ਕਰਨਾ, ਕਿੰਨਾ ਕਰਨਾ?
ਚੱਲ ਸਤਵੰਜਾ ਹਜ਼ਾਰ ਦੀ ਦੇ ਦਿੰਦੇ ਆ ਐਂਡ ਤੋਂ ਐਂਡ।
ਐਂਡ ਤੋਂ ਐਂਡ ਸਤਵੰਜਾ ਦੀ।
ਹਾਂਜੀ,
ਲਓ ਵੀ ਸਤਵੰਜਾ ਹਜ਼ਾਰ ਦੀ, ਠੀਕ ਆ ਜੀ।
ਮਿੱਠੀ ਆ ਮੱਝ, ਜਿੱਦਾਂ ਮਰਜੀ ਦੋ ਡੰਗ ਚੋਵੇ, ਚਾਰ ਡੰਗ ਚੋਵੇ, ਜਿੱਦਾਂ ਮਰਜੀ ਤਸੱਲੀ ਕਰੇ, ਕੋਈ ਲੱਤ ਛੱਡ ਨਹੀਂ ਕਰਦੀ, ਜਿੱਦਾਂ ਮਰਜੀ ਜਿਹੜਾ ਵੀਰ ਮਰਜੀ ਆਣ ਕੇ ਬਹਿ ਜੇ ਇਹਦੇ ਥੱਲੇ।
ਹਾਂ ਲਓ ਵੀ ਤੁਹਾਨੂੰ, ਲਓ ਵੀ ਠੀਕ ਆ ਜੀ। ਬਾਕੀ ਤੁਹਾਨੂੰ ਵਿਖਾਤੀ ਆਪਾਂ ਸਾਰੇ ਪਾਸਿਓਂ। ਮਿਲਣ ਮਲਾਪ ਦੇ ਵਿੱਚ ਬੜੀ ਠੰਡੀ ਧੀਰੀ ਆ ਤੇ ਸੌਦਾ ਕਰ ਲਿਓ, ਠੀਕ ਹੈ ਜੀ, ਸਤਵੰਜਾ ਹਜ਼ਾਰ ਦੇ ਵਿੱਚ। ਅੱਗੇ ਇਹਦੇ ਬਾਰੇ ਕਿਵੇਂ ਆ ਡਿਟੇਲ?
ਇਹਦੇ ਥੱਲੇ ਦਸ ਕਿਲੋ ਦੁੱਧ ਆ ਵੀਰ ਜੀ, ਮਹੀਨੇ ਦੀ ਬਣੀ, ਆਪਾਂ ਗਰੰਟੀ ਨਹੀਂ ਦੇਣੀ, ਘਰ ਆਣਾ ਜਿੱਦਾਂ ਦੱਸਿਆ ਉਦਾਂ ਆਪਾਂ ਵੇਰਵਾ ਪਾ ਦੇਣਾ।
ਤੋਕੜ ਆ, ਠੀਕ ਆ।
ਹਾਂਜੀ, ਦਸ ਕਿਲੋ ਦੁੱਧ ਵੀਰ ਜੀ।
ਤੇ ਦੁੱਧ ਦਸ ਕਿਲੋ ਹੀ ਆ। ਜਰਸੀ ਜੀ ਆ ਗਈ ਹੈ ਨਾ ਕ੍ਰਾਸ।
ਹਾਂਜੀ, ਕ੍ਰੋਸ ਜੀ ਹੈ ਵੀਰ ਜੀ, ਤਿੰਨੇ ਵਹਿੜਾਂ ਵੀਰ ਜੀ ਕ੍ਰੋਸ ਹੀ ਆਪਣੇ ਤੇ, ਪਿਓਰ ਕੋਈ ਨਹੀਂ ਆ।
ਲਓ ਵੀ ਜਰਸੀ ਕ੍ਰਾਸ ਵਿੱਚ ਹੀ ਆ ਗਈ ਆ।
ਹਾਂ,
ਆਹਾ ਲਓ ਜੀ, ਕ੍ਰਾਸ ਅੰਗ ਦੇ ਵਿੱਚ ਆ, ਥਣਾ ਥੋਣਾ ਦੀ ਚਾਰੇ ਵਾਰ ਤੇ ਪੂਰੇ।
ਵਰਦੇ ਵਰਦੇ ਵੀਰ ਜੀ।
ਠੀਕ ਆ, ਲੈ ਵੀ ਨਿਸ਼ਾਨਾ ਖੋਲ ਵੀਰ।
ਹਾਂ,
ਦਸ ਕਿਲੋ ਦੁੱਧ ਤੇ ਮਹੀਨੇ ਕੁ ਦੀ ਅੱਗੇ ਬਣੀ ਸੌਰੀ ਆ, ਠੀਕ ਆ ਜੀ। ਉਹ ਜਿਵੇਂ ਜਿਵੇਂ ਪਿੱਛੋਂ ਕੋਈ ਵੇਰਵਾ ਦਿੱਤਾ ਉਸ ਹਿਸਾਬ ਨਾਲ ਆਪਾਂ ਤੁਹਾਡੇ ਨਾਲ ਸਾਂਝਾ ਕਰ ਦੇਣ ਲੱਗੇ।
ਪੰਜ ਤਿੰਨ ਚਾਰ ਫੈਂਡ ਇੱਥੇ ਕੁ ਵੀਰ ਜੀ ਇਹਦੀ ਆਉਂਦੀ ਆ।
ਠੀਕ ਆ, ਫੈਟ ਫੂਡ ਵੀ ਨਾਲੋਂ ਨਾਲ ਹੀ ਕਢਾ ਲੈਂਦੇ ਜੀ, ਹਨਾ।
ਹਾਂ ਹਾਂਜੀ ਹਾਂਜੀ, ਤੁਹਾਨੂੰ ਪਤਾ ਵੀਰ ਜੀ ਕੰਮ ਫੈਂਡ ਵਾਲਾ ਹੀ ਆ ਤੇ
ਅੱਛਾ ਹਾਂ, ਲਓ ਵੀ ਜਰਸੀ ਕ੍ਰੋਸ ਅੰਗ ਦੇ ਵਿੱਚ ਆ ਤੇ ਦਸ ਕਿਲੋ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਹਾਜ਼ਰ ਆ। ਸੋ ਮਹੀਨੇ ਦੀ ਬਣੀ ਸੌਰੀ ਆ ਤੇ ਥਣ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਬਿਲਕੁਲ ਸਾਈਜ਼ ਵਿੱਚ ਬਰਾਬਰ ਆ, ਠੀਕ ਆ ਜੀ।
ਇਹਨੇ ਪਾ ਦੇ ਬੰਦਾ।
ਸੋ ਮੁੱਠੀ ਮੁੱਠੀ ਥਣ, ਰੋਗ ਰੋਗ ਥਣ ਕਰਮ ਵਾਲੀ ਦਾ ਤੇ ਇੱਕ ਰੰਗ ਬਿਲਕੁਲ ਆਪਾਂ ਕਹੀਏ ਰੈੱਡ ਕਲਰ ਦੇ ਵਿੱਚ ਜਾਂ ਕਹੀਏ ਬਦਾਮੀ ਰੰਗ ਦੇ ਵਿੱਚ ਆ ਤੇ ਥਣ ਲੰਬਾ ਕਰਮ ਵਾਲੀ ਨੂੰ ਦੋਹਰਾ ਥਣ।
ਇਹ ਉਦਾਂ ਆਂਦੀ ਨੀ ਕੁਛ, ਏਦਾਂ ਬਿਨਾਂ ਵਾ ਉਦਾਂ ਹੱਥ ਨਹੀਂ ਲਾਉਣ ਦਿੰਦੇ, ਏਦਾਂ ਜਿੱਦਾਂ ਮਰਜ਼ੀ ਇਹਦੇ ਥੱਲੇ ਬਹਿ ਕੇ ਜੂੜ ਪਾ ਲਓ, ਕੁਛ ਨਹੀਂ ਆਂਦੀ।
ਲਓ ਵੀ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਕੋਈ ਧਾਰਾਂ ਦੋ ਦੋ ਚਾਰ ਚਾਰ ਮਾਰ ਕੇ ਤਸੱਲੀ ਦੇ ਨਾਲ ਇਹ ਵੀ ਚੈੱਕ ਕਰਾ ਦਿੰਦੇ ਆ। ਉਹਨਾਂ ਭਰਾਵਾਂ ਦੇ ਲਈ ਇਹ ਵੀ ਕਈ ਵੀਰ ਆਨਲਾਈਨ ਸੌਦਾ ਕਰਦੇ ਆ, ਠੀਕ ਹੈ ਜੀ। ਭੋਰ ਛੱਟਾ ਵਿਖਾਉਣਾ ਚਲੋ ਆਪਣਾ ਫਰਜ਼, ਮੌਕੇ ਤੇ ਵਿਖਾ ਦਿੰਦੇ ਆ।
ਉਦਾਂ ਕਈ ਵੇਲੇ ਆਖ ਦਿੰਦੇ ਵੀਰ ਜੂੜ ਪਾਉਣ ਲੱਗਾ ਲੱਤ ਛੱਡ ਕਰਦੀ, ਜਿੱਦਾਂ ਮਰਜ਼ੀ ਬਹਿ ਕੇ ਥੱਲੇ ਚੋਈ ਜਾਓ।
ਵੀ ਆ ਮਾੜਾ ਜੇ ਹਿੱਲ ਜੁਲ ਜੇ ਪਸ਼ੂ ਕੋਈ ਕਰਦੇ ਰਹਿੰਦੇ ਆ ਨਾ ਮੌਕੇ ਤੇ।
ਹਾਂ ਹਾਂ
ਲਓ ਜੀ, ਆਹ ਦੇਖੋ ਜੀ, ਲਓ ਜੀ ਦਸ ਕਿਲੋ ਦੁੱਧ ਹੁਣ ਮੌਕੇ ਤੇ ਆ।
ਹਾਂਜੀ, ਚਵਾ ਕੇ ਦੇਣਾ ਵੀਰ ਜੀ।
ਆਹ ਕਰੋ ਚੈੱਕ ਜੀ, ਠੀਕ ਹੈ ਜੀ, ਓਕੇ। ਨਿਸ਼ਾਨ ਕੀ ਲੈਣ ਦੇਣ ਕਰੇਗਾ ਇਹਦਾ?
ਇਹ ਮੁੱਲ ਕਰਦੇ ਪੰਜੀ ਹਜ਼ਾਰ, ਤੇਈ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਹਾਂ ਤੇਈ ਹਜ਼ਾਰ ਦੀ,
ਹਾਂਜੀ, ਵਿੱਚੋਂ ਥੋੜਾ ਬੜਾ ਮੌਕੇ ਤੇ ਮਾਨਤਾਨ ਕਰ ਦਾਂਗੇ।
ਠੀਕ ਆ ਬਈ।
ਹਾਂਜੀ,
ਲਓ ਵੀ ਪੰਜੀ ਹਜ਼ਾਰ ਲੈ ਡਿਮਾਂਡ ਆ ਦੋਸਤੋ, ਤੇਈ ਹਜ਼ਾਰ ਦੇ ਵਿੱਚੋਂ ਛੋੜ ਛੱਪਾ ਮੌਕੇ ਤੇ
ਜ਼ਿਆਦਾ ਨਹੀਂ ਆਪਾਂ ਮੁੱਲ ਜਾਇਜ਼ ਹੀ ਪਾਉਂਦੇ, ਕਈ ਵੀ ਅੱਧੋ ਅੱਧ ਦਾ ਫਰਕ ਰੱਖ ਲੈਂਦੇ, ਕਈ ਇੰਨੇ ਲੈ ਲਾ ਉਹਨੇ ਲੈ ਲਾ, ਆਪਾਂ ਜਾਇਜ਼ ਹੀ ਮੁੱਲ ਪਾਉਂਦੇ, ਦੁੱਧ ਆਪਾਂ ਚਵਾ ਕੇ ਦੇਣਾ ਗਰੰਟੀ ਨਾਲ।
ਵੀ ਜਿੱਥੇ ਆਪਾਂ ਦੇ ਦੇਣੇ ਹੁੰਦੇ ਪਸ਼ੂ ਵੀ ਛੋੜ ਛੱਪਾ ਮੌਕੇ ਤੇ ਹੋ ਜਾਊਗਾ, ਠੀਕ ਆ ਜੀ।
ਹਾਂ, ਦੇ ਦੇਣਾ, ਛੋਟ ਛੱਪਾ ਜ਼ਰੂਰ ਕਰਾਂਗੇ ਮੌਕੇ ਤੇ।
ਸੋ ਤੇਈ ਹਜ਼ਾਰ ਦੀ ਇਹ ਤੁਹਾਨੂੰ ਵੈੜ ਮਿਲ ਜਾਊਗੀ। ਤੇ ਤੋਕੜ ਇਹ ਨਗ ਸੀਗਾ, ਠੀਕ ਆ ਜੀ। ਤੇ ਗੱਬਣ ਦਾ ਅੱਗੇ ਤੁਹਾਨੂੰ ਵੇਰਵਾ ਚੈੱਕ ਪਾਸ ਵਿੱਚ ਤਾਂ ਨਹੀਂ ਕਿਹਾ ਹੈਗਾ, ਇੱਕ ਮਹੀਨੇ ਦੀ ਬਣੀ ਸੌਰੀ ਆ, ਉਹ ਤੁਹਾਨੂੰ ਡਿਟੇਲ ਦੇ ਦਿੱਤੀ ਆ। ਬਾਕੀ ਬੈਕ ਸਾਈਡ ਤੋਂ ਇੱਕੋ ਜਿਹਾ ਹਵਾਨਾ ਚੱਡਾ। ਇੱਧਰ ਆਹ ਤੋਕੜ ਗੱਬਣ, ਹਾਂ
ਇਹ ਤੋਕੜ ਗੱਭਣ ਵੀਰ ਜੀ, ਇਹਨੂੰ ਪੰਦਰਾਂ ਤਰੀਕ ਨੂੰ ਪੰਜਵਾਂ ਮਹੀਨਾ ਲੱਗ ਜਾਣਾ ਜੋ, ਇਹ ਚੌਥਾ ਜਾਣ ਦਿਆ ਵਾ।
ਇਹ ਹੁਣ ਚੌਥਾ ਆ ਪੰਦਰਾਂ ਫਰਵਰੀ ਤੋਂ।
ਹਾਂਜੀ, ਮੂੰਹ ਪਿਓਰ। ਹਾਂਜੀ, ਤੇ ਪਿਓਰ ਚਾਰ ਦੰਦ ਜੇ ਮੂੰਹ।
ਹਾਂ ਚੌਕੀ ਆ।
ਹਾਂਜੀ,
ਲਓ ਵੀ ਭਰਾਵੋ, ਠੀਕ ਆ ਜੀ, ਪਿਓਰ ਜਿਹੜੀ ਇਹ ਚਾਰ ਦੰਦ ਆ, ਕੰਨੀਆਂ ਦੋਵੇਂ ਸਾਈਡਾਂ ਤੇ ਖੜੇ ਆ, ਠੀਕ ਆ।
ਆ ਪਿਓਰ ਆ, ਬਾਕੀ ਦੋ ਖੜੇ ਆ ਦੁੱਧ ਵਾਲੀਆਂ ਵਾ।
ਆ ਛਿੱਗ ਤੇ ਬਿਲਕੁਲ ਕੰਨੀ ਵਾਲੇ ਜਿਹੜੇ ਦੁੱਧ ਦੰਦ ਆ, ਠੀਕ ਆ ਜੀ।
ਹਾਂ,
ਪਹਿਲਾਂ ਨਹੀਂ ਵੱਛੀ ਹੈ ਨਾ,
ਪਹਿਲਣ ਵੱਛੀ, ਦੁੱਧ ਦਸ ਕਿਲੋ ਇਹਦੇ ਥੱਲੇ।
ਸਾਢੇ ਚੌਂ ਦੀ, ਪੰਜਾਂ ਸਾਢੇ ਚੌਂ ਦੀ ਨਿਸ਼ਾ ਪੰਦਰਾਂ ਫਰਵਰੀ ਤੋਂ।
ਇਹਨੂੰ ਪੰਜਵਾਂ ਮਹੀਨਾ ਲੱਗਣਾ ਪੰਦਰਾਂ ਤਰੀਕ ਨੂੰ ਵੀਰ ਜੀ। ਹਾਂਜੀ, ਪੰਦਰਾਂ ਫਰਵਰੀ ਨੂੰ।
ਲਓ ਜੀ, ਪੰਦਰਾਂ ਫਰਵਰੀ ਤੋਂ ਪੰਜਵਾਂ ਮਹੀਨਾ ਸਟਾਰਟ ਹੋ ਜਾਊਗਾ ਤੇ ਚਾਰ ਮਹੀਨੇ ਪੂਰੇ ਹੋ ਜਾਣੇ ਆ। ਦੁੱਧ ਕਿੰਨਾ ਦੱਸਿਆ?
ਦੁੱਧ ਦਸ ਕਿਲੋ ਵੀਰ ਜੀ।
ਲਓ ਜੀ, ਦਸ ਕਿਲੋ ਦੁੱਧ ਇਹਦੇ ਥੱਲੇ ਵੀ ਆ,
ਇਹ ਵੀ ਕ੍ਰੋਸ ਵੈੜ, ਹਾਈਟ ਹੁਈਟ ਵੀ ਚੰਗੀ ਆ।
ਕੱਦ ਵੱਡਾ।
ਹਾਂਜੀ, ਰਾਜੀ ਰੂਜੀ ਪੂਰੀ, ਇਹਨੂੰ ਜਿੱਥੇ ਮਰਜ਼ੀ ਖੜਾ ਕੇ ਇਹਨੂੰ ਹੱਥ ਹੁੱਥ ਫੇਰੀ ਕੇ ਵਾਂਦੀ ਕੁਛ ਨਹੀਂ ਆ।
ਲਓ ਵੀ, ਠੀਕ ਆ ਜੀ, ਫੁੱਲ ਹਾਈਟ ਦੇ ਵਿੱਚ ਆ, ਪਲੀ ਜੰਮੀ ਪੂਰੀ ਹੈ ਕਰਮਾਂ ਵਾਲੀ।
ਹਾਂ,
ਗਾਂ ਦੋਸਤੋ ਦੂਜਾ ਸੂਆ ਇਹ ਸੂਗੀ ਕਰਮਾਂ ਵਾਲੀ, ਠੀਕ ਆ ਜੀ। ਹੁਣ ਤਕਰੀਬਨ ਚਾਰ ਮਹੀਨੇ ਜਿਹੜੇ ਨੂੰ ਪੂਰੇ ਤੇ ਪੰਜਵਾਂ ਸਟਾਰਟ ਹੋ ਜਾਣਾ ਫਰਵਰੀ ਪੰਦਰਾਂ ਤੋਂ, ਤੇ ਦਸ ਕਿਲੋ ਧਾਰਾਂ ਤੇ ਇਸ ਵਕਤ ਤੇ ਚੱਲਣ ਡਈ ਆ। ਤੇ ਤੋਕੜ ਗੱਬਣ ਨਗਾਂ ਦੇ ਵੀ ਕਾਫੀ ਵੀਰ ਸ਼ੌਂਕ ਰੱਖਦੇ ਆ, ਤੋਕੜ ਗੱਬਣ ਵਹਿੜ ਆ। ਸੋ ਅੱਧਾ ਸਮਾਂ ਕਰਮ ਵਾਲੀ ਖਿੱਚ ਕੇ ਲੈ ਗਈ ਆ, ਠੀਕ ਆ ਜੀ।
ਇਹਨੂੰ ਨੀ, ਇਹਨੂੰ ਫਿਕਰ ਨਹੀਂ ਹੈਗੀ, ਵੰਡ ਪਾਓ ਨਾ ਪਾਓ, ਏਦਾਂ ਬਹਿ ਜਾਓ ਵੀਰ ਜੀ ਇਹਦੇ ਥੱਲੇ, ਆਂਦੀ ਕੁਛ ਨਹੀਂ ਆ।
ਚੰਗੀ ਆ। ਲਓ ਵੀ, ਕੋਈ ਵੰਗਾ ਢੰਗਾ ਪਾਉਣ ਦੀ ਲੋੜ ਨਹੀਂ ਹੈ।
ਕੋਈ ਲੋੜ ਨਹੀਂ ਵੀਰ ਜੀ, ਏਦਾਂ ਹੀ ਮੈਂ ਚੁੰਨਾ ਇਹਨੂੰ, ਜਿੱਦਾਂ ਮਰਜ਼ੀ ਬਹਿ ਜਾਓ,
ਲਓ ਵੀ, ਇਸੇ ਤਰ੍ਹਾਂ ਦੋਸਤੋ ਬਹਿਣਾ ਤੇ ਇਸੇ ਤਰ੍ਹਾਂ ਪਸਮਾ ਦੇ ਵਿੱਚ ਆ ਜਾਂਦੀ ਆ ਤੇ ਬੈਠ ਕੇ ਚਵਾਈ ਕਰ ਲੈਣੀ ਆ। ਤੋਕੜ ਗੱਬਣਾ, ਚੈੱਕ ਪਾਸ, ਕੋਈ ਭਰਾ ਆਪਦੀ ਤਸੱਲੀ ਕਰ ਸਕਦਾ।
ਜਿੱਦਾਂ ਮਰਜ਼ੀ ਵੀਰ ਜੀ ਤਸੱਲੀ ਕਰਕੇ ਖੜੇ। ਅੱਗੇ ਪਿੱਛੇ ਜੇ ਇੱਕ ਵੀਡੀਓ ਪਾਈ, ਦੋ ਚੌਂ ਦਿਨਾਂ ਦਾ ਫਰਕ ਪੈ ਗਿਆ ਤੇ ਵੀਰਾਂ ਦਾ ਫਰਕ ਪੈ ਗਿਆ।
ਹਾਂ,
ਆਪਾਂ ਕਿਹੜੇ ਘਰੇ ਟੀਕੇ ਭਰਾਏ, ਜਿੱਦਾਂ ਡਾਕਟਰ ਦੇ।
ਚਲੋ ਦੋ ਚੌ ਪੰਜਾਂ ਦਸਾਂ ਦਿਨਾਂ ਦਾ ਕੋਈ ਫਰਕ ਵਾਲੀ ਬੜੀ ਵੱਡੀ ਗੱਲ ਨਹੀਂ ਹੁੰਦੀ।
ਹਾਂ, ਤੇ ਆਪਾਂ ਉਸੇ ਵੇਲੇ ਡਾਕਟਰ ਵੀ ਘੱਲ ਕੇ ਚੈੱਕ ਕਰਾਏ, ਜੇ ਆਪਾਂ ਝੂਠੇ ਹੁੰਦੇ ਤੇ ਡਾਕਟਰ ਘੱਲਣਾ ਨਹੀਂ ਸੀ।
ਹਾਂ, ਨਹੀਂ ਨਹੀਂ, ਕੋਈ ਦੋ ਚੌ ਹਰੇਕ ਡਾਕਟਰ ਦਾ ਹੱਥ ਦਾ ਕੋਈ ਫਰਕ ਕੋਈ ਹੋ ਹੀ ਜਾਂਦਾ ਅੰਦਾਜ਼ਾ ਵੀ।
ਜ਼ੋਰ ਦੀ ਮਾਰਾ ਛੱਟੇ ਜਿਹੜੇ ਪੈਂਦੇ ਥੱਲੇ ਇੱਕ।
ਅੱਛਾ ਅੱਛਾ,
ਪੂਰੀ ਪੁੱਲੀ ਆ, ਹੱਥੀ ਜਵਾਈ ਵਾਲਾ ਥਣ ਲੱਗਾ ਪੂਰਾ।
ਹਾਂ ਲਓ ਵੀ, ਠੀਕ ਆ ਜੀ, ਇਹ ਅਗਲੇ ਦਿਨਾਂ ਦੀ ਧਾਰ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਠੀਕ ਆ ਜੀ।
ਬਸ ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਆ। ਆਹ ਵਿਖਾ ਦੇ ਥਣ ਲਾਗੋਂ ਆਣ ਕੇ ਵੀਰ ਜੀ, ਪੂਰਾ ਥਣ ਕੱਢਦੀ ਆ।
ਆਹ ਲਓ ਜੀ, ਠੀਕ ਆ ਜੀ। ਸੋ ਹੱਥੀ ਜਿਹੜਾ ਦੋਸਤੋ ਚਵਾ ਵੀ ਕੋਈ ਔਖਾ ਨਹੀਂਗਾ, ਬਿਲਕੁਲ ਸੌਖੀ ਚਵਾਈ ਹੈ।
ਆਹ ਪੂਰਾ ਥਣ ਕੱਢਦੀ ਆ।
ਹਾਂ, ਸੋ ਦਸ ਕਿਲੋ ਦੁੱਧ ਤੇ ਅੱਗੇ ਚਾਰ ਮਹੀਨੇ ਕੰਪਲੀਟ ਹੋ ਚੱਲਿਆ, ਪੰਜਵਾਂ ਲੱਗ ਜਾਣਾ ਇਹਨੂੰ। ਇਹ ਨਿਸ਼ਾਨ ਕੀ ਮੁੱਲ ਕੀ ਰੇਟ ਦੀ ਆ?
ਮੁੱਲ ਤੇ ਮੈਂ ਕਹਿੰਦਾ ਚਾਲੀ ਹਜ਼ਾਰ ਹੀ ਕਰ ਲਈਏ ਇਹਦਾ।
ਆ ਕਰ ਲਓ, ਚਾਲੀ ਕਰ ਲਈਏ।
ਹਾਂ, ਵੱਛੀ ਵੀ ਨਵੀਂ ਆ।
ਆ ਚੰਗੀ ਹੈ ਬੈਠ ਦੇ ਵਿੱਚ ਤਾਂ ਕੋਈ ਸ਼ੱਕ ਨਹੀਂਗਾ, ਜੰਮੀ ਪਲੀ ਪੂਰੀ ਆ।
ਹਾਂ,
ਜੇ
ਇਹ ਜੈਸਨ ਉਹ ਵੀਰ ਜੀ ਪੈਂਤੀ ਹਜ਼ਾਰ ਦੀ ਦਵਾਂਗੇ।
ਹਾਂ ਨਾ ਪੈਂਤੀ ਹਜ਼ਾਰ ਦੀ।
ਹਾਂ ਨਾ, ਹਾਂਜੀ,
ਲਓ ਵੀ, ਹਾਂ ਨਾ ਜਿਹੜੀ ਪੈਂਤੀ ਹਜ਼ਾਰ ਦੀ ਇਹ ਵੱਛੀ ਮਿਲੂਗੀ ਤੁਹਾਨੂੰ, ਠੀਕ ਆ ਜੀ। ਤੋਕੜ ਗੱਬਣ।
ਜ਼ਿਆਦਾ ਮੁੱਲ ਨਹੀਂ ਕੀਤਾ, ਭਾਵੇਂ ਚਾਲੀ ਬਤਾਲੀ ਹਜ਼ਾਰ ਮੁੱਲ ਕਰੋ ਵੀਰ ਜੀ, ਤਾਂ ਵੀ ਵੱਛੀ ਵਿਕਦੀ, ਤੁਹਾਨੂੰ ਵੀ ਪਤਾ ਵਾ।
ਹਾਂ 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 ਲਓ ਵੀ, ਅੱਜ ਪੈਂਤੀ ਹਜ਼ਾਰ ਦਾ ਨਗ ਤੁਹਾਨੂੰ ਇਹ ਮਿਲ ਜੂਗਾ।
ਹਾਂ,
ਤੋਕੜ ਗੱਬਣਾ, ਬਾਕੀ ਸਫਾਈ ਸਫੂਈ ਵੇਖੋ ਤੁਸੀਂ, ਪਿੰਡੇ ਪੁੰਡੇ ਦੀ ਚਮਕ ਦਮਕ ਬੜੀ ਆ ਵੱਛੀ ਦੀ, ਤੇ ਹੱਥ ਪਾ ਲਿਓ ਪਹਿਲੀਆਂ ਦੇ ਵਿੱਚ।
ਤੇ ਇੱਕ ਇੱਧਰ ਟੁੱਕੀ ਬੈੜ ਤੁਹਾਨੂੰ ਦਿਖਾ ਦਿੰਦੇ ਆ ਸਾਹੀਵਾਲ ਅੰਗ ਦੇ ਵਿੱਚ।
ਇਹ ਵੀਰ ਜੀ ਛਿੱਗੀ ਵਾਲੇ ਦੰਦ ਚੱਕੇ ਹੀ ਆ ਇਹਨੇ ਵੀਰ ਜੀ, ਮੂੰਹ ਇਹਦੇ ਚਾਰ ਦੰਦ ਆ।
ਠੀਕ ਆ ਜੀ। ਅੱਛਾ, ਹੈ ਚੌਕੀ ਆ।
ਹਾਂ,
ਲਓ ਵੀ ਛੇਕ ਦੇ ਦੋਸਤੋ ਦੰਦ ਚੱਕੇ ਆ, ਕੰਨੀਆਂ ਖੜੀਆਂ ਨੇ ਦੁੱਧ ਦੰਦ। ਤੇ ਬੱਚੀ ਤੁਸੀਂ ਚੈੱਕ ਕਰੋ, ਠੀਕ ਆ ਜੀ। ਇਹ ਹੁਣ ਨਿਸ਼ਾਨ ਸੂਆ ਦੂਜਾ ਸੂਰੀ ਅੱਗੇ ਨਿਸ਼ਾਨ ਸੂਆ ਦੂਜਾ,
ਚੁੱਕ ਲਾ। ਨਹੀਂ ਨਹੀਂ ਚੁੱਕ, ਇੱਕ ਮਿੰਟ, ਚੁੱਕ ਲਾ ਫੂਜਾ ਸੁਣੀ ਵੀਰ ਜੀ।
ਇਹ ਸੂਆ ਦੂਜਾ।
ਹਾਂਜੀ, ਬਾਕੀ ਇਹ ਵੀ ਠੰਡੀ ਠੰਡੀ ਪੂਰੀ ਆ, ਜਿੱਦਾਂ ਮਰਜ਼ੀ ਹੱਥ ਉੱਤੇ ਫੇਰੀ ਜਾ, ਕੁਛ ਨਹੀਂ ਆਂਦੀ।
ਲਓ ਵੀ ਸੂਆ ਦੂਜਾ। ਤੇ ਇਹ ਗੱਲ ਆ ਵੀ ਇਹ ਨਹੀਂ ਵੀ ਸਾਹੀਵਾਲ ਆ ਤਾਂ ਥੋੜੀ ਗਰਮ ਸਰਦ ਹੋਊ।
ਮੈਂ ਨਾ ਲੱਤ ਛੱਡਣੀ ਕੋਈ ਮਾਰਦੀ ਸਵਾਲ ਨਹੀਂ ਪੈਦਾ ਹੁੰਦਾ ਵੀਰ ਜੀ।
ਲਓ ਵੀ ਠੀਕ ਆ ਜੀ, ਸਾਹੀਵਾਲ ਆ।
ਹਾਂ, ਡੰਗਰ ਆਪਾਂ ਵੇਖ ਕੇ ਲਈਦਾ ਪਹਿਲਾਂ ਤਸੱਲੀ ਕਰਕੇ ਵੀਰ ਜੀ।
ਹਾਂ ਨਹੀਂ ਨਹੀਂ ਪੂਰੀ ਟਣਕਾ ਕੇ ਲਿਆ ਕਰੀਏ ਕਿ।
ਹਾਂ ਹਾਂ, ਕਿਉਂਕਿ ਆਪਦਾ ਘਰ ਕਰਕੇ ਡੰਗਰ ਲਿਆਈਦਾ, ਬਾਅਦ ਚ ਫੇਰ ਹੀ ਵੇਚਣ ਵੱਲ ਧਿਆਨ ਕਰੀਦਾ ਵੀਰ ਜੀ।
ਲਓ ਵੀ ਪੂਰੀ ਠੰਡੀ ਧੀਰੀ ਆ, ਆ ਇਸੇ ਤਰ੍ਹਾਂ ਹੀ ਆ।
ਹਾਂ,
ਲਓ ਵੀ ਇਹ ਦੋਸਤੋ ਦੂਜਾ ਸੂਆ ਸੂਣੀ ਆ ਤੇ ਛਿੱਗ ਦੇ ਚੱਕਣੇ ਦੰਦ ਸਟਾਰਟ ਕੀਤੇ ਆ। ਸਾਹੀਵਾਲ ਅੰਗ ਦੇ ਵਿੱਚ ਵਹਿੜ ਆ। ਬਾਕੀ ਫੇਸ ਫੂਸ ਦੀ ਚੰਗੀ ਆ, ਬਾਡੀ ਸਟਰਕਚਰ ਚੰਗਾ ਹੈ, ਠੀਕ ਆ ਜੀ। ਹਾਈਟ ਮੀਡੀਅਮ ਤੋਂ ਪਲੱਸ ਥੋੜੀ ਜਿਹੀ ਕਹਿ ਸਕਦੇ ਆਪਾਂ, ਲੰਬਾਈ ਲੰਬੂਈ ਚੰਗੀ ਆ। ਇਧਰ ਦੇਖੋ, ਸੋ ਹਵਾਨਾ ਚੱਡਾ ਕਰਮ ਵਾਲੀ ਚੰਗਾ ਖੋਲ ਲੂਗੀ, ਹਜੇ ਸਮਾਂ ਥੋੜਾ ਜਿਹਾ ਬਾਕੀ ਆ।
ਇਹ ਨੀ ਆ ਖੁਰਲੀ ਤੇ ਬੰਨੀ ਆ ਤੇ ਹੱਥ ਫਰਾਈ ਜਾਊ, ਇੱਥੇ ਵੀ ਫਰਾਈ ਜਾਊਗੀ।
ਹਾਂ ਹਾਂ, ਬਾਕੀ ਥਾਣ ਥੁਣ ਬਹੁਤ ਵਧੀਆ।
ਹਾਂ, ਕੁਛ ਨੀ ਆਂਦੀ, ਜਿੱਦਾਂ ਮਰਜ਼ੀ ਵੀਰ ਜੀ। ਪੂਰਾ ਥਾਣ ਥੁਣੀ ਸਪੈਸ਼ਲ ਲੱਗਾ ਓ।
ਹਾਂ
ਹਜੇ ਹਫਤਾ ਖੜਦੀ ਆ, ਢਿੱਲਾਂ ਢੁੱਲਾਂ ਜਿਹੜੀਆਂ ਪੂਰੀਆਂ ਇਹਨੇ ਭਰਨੀਆਂ ਜੇ।
ਲਓ ਵੀ ਠੀਕ ਆ ਜੀ। ਸੋ ਮੂੰਹ ਮੱਥੇ ਵਾਲੀ ਸਾਈਡ ਤੋਂ ਚੰਗੀ ਹੈ, ਬਾਕੀ ਦੋਸਤੋ ਉੱਪਰੋਂ ਵੀ ਪਿੰਡੇ ਪੁੰਡੇ ਦੀ ਵੀ ਬੜੀ ਸਫਾਈ ਆ। ਤੇ ਇਹ ਚੌਗੀ ਤੁਹਾਨੂੰ ਆਪਾਂ ਬੈਠ ਦਿਖਾ ਰਹੇ ਹਾਂ, ਠੀਕ ਆ ਜੀ। ਬਾਕੀ ਮੂੰਹਾਂ ਦੰਦਾਂ ਦੇ ਵਿੱਚ ਹੀ ਆ, ਆ ਛੱਗੀ ਵਾਲੇ ਦੰਦ ਚੱਕੇ ਆ, ਠੀਕ ਆ, ਦੰਦਾਂ ਦੇ ਵਿੱਚ ਹੀ ਆ।
ਛਿੱਗੀ ਵਾਲੇ ਦੰਦ ਨੇ ਚੱਕੇ ਆ, ਛਿੱਗੀ ਵਾਲੇ ਦੰਦ ਵੀਰ ਜੀ।
ਤੇ ਦੂਜਾ ਸੂਆ ਇਸ ਵੱਛੀ ਨੇ ਸੂਣਾ। ਤੇ ਨਿਸ਼ਾਨ ਦਿਨ ਵੀ ਖੁੱਲੇ ਡੁੱਲੇ ਲੈ ਜਾਣੇ ਨੇ ਪੰਜ ਸੱਤ।
ਹਫਤਾ ਹਫਤਾ ਵੀਰ ਜੀ ਰਮਾਨ ਨਾਲ ਲੈਣਾ ਯਾਰ, ਜਿਹੜੀਆਂ ਢਿੱਲਾਂ ਢੁੱਲਾਂ ਨਾ ਇਹਨੇ ਜੇ ਕੱਢਣੀਆਂ ਵਾ, ਜਿਹੜੀਆਂ ਲੜਾਂ ਜਾਂਦੀਆਂ ਵਾ।
ਹਾਂ, ਬਾਕੀ ਹੈ ਬੜੀ ਸ਼ਰੀਫ ਆ, ਠੰਡੀ ਸੀਲ ਸਲਾਗਾ ਪੂਰੀ ਹੈ ਨਾ, ਠੀਕ ਆ ਜੀ।
ਹਾਂ, ਨਾ ਡਰ, ਕੁਛ ਨਹੀਂ ਆਂਦੇ।
ਲਓ ਵੀ ਠੀਕ ਆ ਜੀ, ਹੈ ਸੀਲ ਸਾਊ ਆ, ਕੋਈ ਲੱਤ ਛੱਡ ਜਿਹੜੀ ਦੋਸਤੋ ਆਪਾਂ ਪੂਰੀ ਹੱਥ ਉੱਤੇ ਲੇਵੇ ਹਵਾਨੇ ਨੂੰ ਮਾਰ ਕੇ ਵਿਖਾਉਣ ਦਾ ਇੱਕੋ ਇੱਕ ਮਕਸਦ ਹੁੰਦਾ।
ਹਾਂਜੀ, ਆਹ ਦੰਦ ਵੀ ਵਿਖਾ ਲਓ ਬਈ, ਛਿੱਗੀ ਵਾਲੇ ਬਰਾਬਰ ਨਹੀਂ ਕੀਤੇ ਇਹਨੇ।
ਹਾਂ ਜੀ,
ਬਸ
ਆ ਲਓ ਜੀ।
ਜਿਹੜੀ ਗੱਲ ਆਪਾਂ ਕਹੀ ਆ ਵੀਰ ਜੀ ਉਹ ਸੌ ਪਰਸੈਂਟ ਨਿਕਲੂਗੀ। ਇਹ ਨਹੀਂ ਆਪਾਂ ਕਹੀ ਜਾਣਾ ਚੌਕੀ ਆ, ਦੋਂਦੀ ਆ, ਛਿੱਗੀ ਆ।
ਆ ਨਹੀਂ ਕਾਹਨੂੰ ਕਾਹਨੂੰ ਕੇ ਇਹ ਨਿਸ਼ਾਨ ਕੀ ਮੁੱਲ ਫਿਰ ਕੀ ਡਿਮਾਂਡ ਰਹੂਗੀ ਇਹਦੀ?
ਹਾਂ, ਜਿਹੜੀ ਗੱਲ ਮੁੱਲ ਦਾ ਕਰਦੇ ਵੀਰ ਜੀ ਅੜਤਾਲੀ ਹਜ਼ਾਰ।
ਅੜਤਾਲੀ ਦੇ ਦਾਂਗੇ ਕਿੱਥੇ ਕੁ ਤੱਕ?
ਹਾਂਜੀ, ਇਹ ਤਰਤਾਲੀ ਹਜ਼ਾਰ ਦੀ ਜੈਸ ਨੂੰ ਦੇਵਾਂਗੇ।
ਤਰਤਾਲੀ ਦੀ।
ਹਾਂਜੀ,
ਲਓ ਵੀ ਅੜਤਾਲੀ ਹਜ਼ਾਰ ਡਿਮਾਂਡ ਆ ਤੇ ਤਰਤਾਲੀ ਹਜ਼ਾਰ ਲੈ ਦੇ ਆ। ਸੋ ਵੱਛੀ ਚੰਗੀ ਆ।
ਬਾਕੀ ਤੁਹਾਨੂੰ ਵੀ ਪਤਾ, ਹਾਂ ਵੱਛੀ ਚੰਗੀ ਆ, ਗਾਂ ਇਹੋ ਗਰਮੀਆਂ ਆਉਂਦੀਆਂ, ਇਹੋ ਡੰਗਰ ਚੱਲਣੇ ਵੀਰ ਜੀ।
ਬਸ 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 ਕ੍ਰੋਸ ਹੀ ਚੱਲਣੇ ਆ।
ਹਾਂਜੀ ਹਾਂਜੀ, ਤਿੰਨੇ ਵੜਾ ਕ੍ਰੋਸ ਆ ਵੀਰ ਜੀ।
ਮੈਂ ਨਾ ਗਰਮੀ ਗਰਮੀ ਆਈ ਨਹੀਂ ਅਜੇ ਤਾਂ ਫਿਰ ਹਾਂ ਬਾਜੂ ਪਾਉਣੇ ਸ਼ੁਰੂ ਕਰਤੇ ਆ।
ਗਰਮੀ ਦੇ ਵਿੱਚ ਸਾਰੇ ਸਿਆਲ ਜੀ ਇਦਾਂ ਹੀ ਰਹੇ ਆਪਾਂ ਦੇ।
ਆਹ ਤੇ ਕੰਮ ਕਾਜ ਤੇ ਵੈਸੇ ਗਰਮੀ ਚੜ ਜਾਂਦੀ।
ਹਾਂਜੀ, ਹਾਂ, ਕੰਮ ਕਾਰ 'ਚ ਵੈਸੇ ਵੀਰ ਜੀ ਗਰਮੀ ਲੱਗਦੀ ਆ ਤੇ ਹਾਂ ਵਿਹਲੇ ਬੰਦੇ ਨੂੰ ਠੰਡ ਲੱਗਣੀ ਆ।
ਹਾਂ, ਵਿਹਲੇ ਬੰਦੇ ਨੂੰ ਠੰਡ ਲੱਗਦੀ ਆ, ਕੰਮ ਵਾਲੇ ਬੰਦੇ ਨੂੰ ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਵੀ ਇਹ ਦੋਸਤੋ ਵੱਛੀ ਤੁਹਾਨੂੰ ਦਿਖਾਤੀ ਹੈ, ਤਰਤਾਲੀ ਹਜ਼ਾਰ ਦੇ ਵਿੱਚ ਮਿਲ ਜੂਗੀ। ਸੋ ਸਾਹੀਵਾਲ ਅੰਗ ਦੇ ਵਿੱਚ ਵੈੜ ਆ, ਪਸੰਦ ਆਊਗੀ। ਬਾਕੀ ਥਣਾ ਥਣਾ ਨੂੰ ਜਿੱਦਾਂ ਮਰਜ਼ੀ ਮੇਰਾ ਭਰਾ ਹੱਥ ਉੱਤੇ ਲਾ ਕੇ ਤੁਹਾਨੂੰ ਦਿਖਾਤਾ, ਆਪਾਂ ਤਸੱਲੀ ਕਰਾਤੀ ਆ।
ਛੇ ਬਿਲਕੁਲ ਸੀਲ ਸਾਊ। ਇਹ ਅੱਜ ਨਗ ਨੇ ਨਿਸ਼ਾਨ ਦੇ ਕੋਲ ਟੋਟਲ ਚਾਰ। ਸੁਭਾਅ ਬੜੇ ਸਵੱਲੇ ਆ, ਜਾਇਜ਼ ਰੇਟ ਆ। ਤੇ ਦੁੱਧ ਵੀ ਜਿਹੜੀਆਂ ਤੋਕੜ ਜਾਂ ਤੋਕੜ ਗੱਭਣ ਵਹਿੜਾਂ ਵੀ ਦਿਖਾਈਆਂ ਨੇ ਇਹਨਾਂ ਥੱਲੇ ਵੀ ਦਸ ਦਸ ਕਿਲੋ ਦੁੱਧ ਆ। ਅੱਗੇ ਬਿਲਕੁਲ ਤਣ ਪਤਨ ਲੱਗੀਆਂ ਨੇ, ਬਿਲਕੁਲ ਆਸ ਆ, ਠੀਕ ਹੈ ਜੀ। ਇੱਕ ਤੋਕੜ ਕੱਲੀ ਵਿਖਾਈ ਆ, ਇੱਕ ਤੋਕੜ ਗੱਭਣ ਆ, ਅੱਧਿਓਂ ਜ਼ਿਆਦਾ ਸਮਾਂ ਖਿੱਚ ਕੇ ਲੈ ਗਈ ਇਹ ਵੀ ਕਰਮਾਂ ਵਾਲੀ। ਇੱਕ ਇਧਰ ਮੱਝ ਦਿਖਾਤੀ ਆ ਨੌਂ ਕਿਲੋ ਤੇ ਸਤਵੰਜਾ ਹਜ਼ਾਰ ਦੀ ਮਿਲ ਜੂਗੀ ਤੁਹਾਨੂੰ ਯੈਸ ਨੋ। ਨਿਸ਼ਾਨ ਵੀਰੇ, ਚਾਰ ਨਗ ਅੱਜ ਮੌਕੇ ਤੇ, ਤੇ ਨੰਬਰ ਕਰੋ ਇੱਕ ਸਾਂਝੇ।
ਹਾਂਜੀ, ਚਾਰ ਨਗ ਵੀਰ ਜੀ। ਨੰਬਰ ਹੈਗਾ ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ, ਪਿੰਡ ਹੈਗਾ ਰਸੂਲਪੁਰ ਨਹਿਰਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ ਵੀਰ ਜੀ।
ਠੀਕ ਹੈ ਵੀਰੇ।
ਹਾਂਜੀ ਵੀਰ ਜੀ।
ਲਓ ਵੀ ਇਹ ਦੋਸਤੋ ਐਡਰੈਸ ਆ, ਐਡਰੈਸ ਤੇ ਤੁਸੀਂ ਵਿਜ਼ਿਟ ਕਰੋ, ਇੱਥੇ ਪਹੁੰਚੋ, ਤਸੱਲੀ ਕਰੋ। ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ ਨਵੇਂ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।